ਰਾਜਵਿੰਦਰ ਜੀ, ਕਿਸ ਸੰਬੰਧ ਦੇ ਵਿੱਚ ਜਿਹੜੀ ਅੱਜ ਇਹ ਵਿਸ਼ੇਸ਼ ਮੀਟਿੰਗ ਸੱਦੀ ਗਈ?
ਅ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਧਰਮਕੋਟ ਵਿਖੇ ਸਰਦਾਰ ਗੁਰਮੇਲ ਸਿੰਘ ਸਿੱਧੂ ਸਾਡੇ ਸਰਕਲ ਪ੍ਰਧਾਨ ਨੇ, ਇਹਨਾਂ ਦੇ ਗ੍ਰਹਿ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਅਬਜ਼ਰਵਰ ਹੋਣ ਦੇ ਨਾਤੇ ਬਾਕੀ ਦੇ ਸਰਕਲ ਪ੍ਰਧਾਨ, ਜਿਨ੍ਹਾਂ ਵਿੱਚ ਸਰਦਾਰ ਨਿਸ਼ਾਨ ਸਿੰਘ ਜੀ ਮੂਸੇਵਾਲ ਔਰ ਸਰਦਾਰ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ, ਸਰਦਾਰ ਪਰਮਜੀਤ ਸਿੰਘ ਜੀ ਵਿਰਕ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਬਾਬਾ ਹਰਿੰਦਰ ਸਿੰਘ ਜੀ ਮੰਗਲੀ ਸਾਹਿਬ, ਇਹਨਾਂ ਦੇ ਅ, ਅਸੀਂ ਸਾਰੇ ਇਕੱਤਰ ਹੋ ਕੇ ਅੱਜ ਜਿਸ ਮਕਸਦ ਲਈ ਤੁਹਾਡੇ ਨਾਲ ਰੂਬਰੂ ਹੋਣਾ ਹੈ, ਉਹ ਇਹ ਹੈ ਕਿ ਧਰਮਕੋਟ ਹਲਕੇ ਦੇ ਵਿੱਚ ਪਿਛਲੇ ਦਿਨੀ ਜੋ ਕਿਸਾਨਾਂ ਵੱਲੋਂ ਅ, ਇੱਕ ਮੁਜ਼ਾਹਰਾ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਵੱਲੋਂ ਕੀਤਾ ਗਿਆ ਔਰ ਉਸ ਮੁਜ਼ਾਹਰੇ ਨੂੰ ਜਿਸ ਤਰੀਕੇ ਦੇ ਨਾਲ ਸਰਕਾਰੀ ਪ੍ਰਸ਼ਾਸਨਿਕ ਦੁਰਵਰਤੋਂ ਦੇ ਨਾਲ, ਅ, ਤਾਕਤ ਦੇ ਨਾਲ ਉਸ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਅਜਿਹੀ ਗੱਲ ਜਿਹੜੀ ਹੈ ਕਿਤੇ ਵੀ ਵਾਪਰੇ, ਉਸ ਦੀ ਪੁਰਜੋਰ ਸ਼ਬਦਾਂ ਦੇ ਵਿੱਚ ਸਾਨੂੰ ਨਿੰਦਾ ਕਰਨੀ ਚਾਹੀਦੀ ਹੈ, ਕਿਉਂਕਿ ਇਹ ਉਹੀ ਸਰਕਾਰ ਹੈ ਆਮ ਆਮ ਆਦਮੀ ਪਾਰਟੀ ਦੀ, ਜਿਹੜੀ ਸਰਕਾਰ ਨੇ ਕਿਸਾਨਾਂ ਦੀ ਹਮਦਰਦੀ ਹਾਸਲ ਕਰਕੇ ਆਪਣੇ ਬਾਨਵੇਂ ਐਮਐਲਏ ਜਿਤਾਏ ਸੀ ਔਰ ਕਿਸਾਨਾਂ ਨਾਲ ਇਹ ਵਾਅਦੇ ਕੀਤੇ ਸੀ ਕਿ ਅਸੀਂ ਸਾਡੀ ਸਰਕਾਰ ਆਉਣ ਤੇ ਅਸੀਂ ਐਮਐਸਪੀ ਵੀ ਦੇਵਾਂਗੇ, ਤੁਹਾਡੀ ਹਰ ਫਸਲ ਦਾ ਖਰਾਬੇ ਦਾ ਜਿਹੜਾ ਉਹ ਪੂਰਾ ਮੁੱਲ ਜਿਹੜਾ ਉਹ ਦਿੱਤਾ ਜਾਏਗਾ। ਪਰ ਅੱਜ ਅਫਸੋਸ ਦੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰੀਕੇ ਦੇ ਨਾਲ ਪੰਜਾਬ ਚੋਂ ਭੱਜ ਚੁੱਕੇ ਨੇ। ਕਿਸਾਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪਿੱਛੇ ਜਿਹੇ ਤਸ਼ੱਦਦ ਕੀਤਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਉਹਨਾਂ ਦੀਆਂ ਟਰਾਲੀਆਂ ਖੁਰਦ-ਬੁਰਦ ਕੀਤੀਆਂ, ਇਹ ਸਾਰੇ ਮੀਡੀਆ ਦੇ ਰਾਹੀਂ ਲੋਕਾਂ ਨੇ ਦੇਖ ਲਿਆ। ਪਰ ਆ ਜਿਹੜੀ ਧਰਮਕੋਟ ਹਲਕੇ ਦੇ ਵਿੱਚ ਘਟਨਾ ਵਾਪਰੀ ਹੈ ਪਿਛਲੇ ਦਿਨੀ, ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਹ ਕਿਸਾਨ ਸਿਰਫ ਕਿਸਾਨ ਹੀ ਨਹੀਂ ਹੈ, ਇਹ ਸਾਡੇ ਭਰਾ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਰੀੜ੍ਹ ਦੀ ਹੱਡੀ ਨੇ ਕਿਸਾਨ। ਇਹਨਾਂ ਨੇ ਸਾਡੇ ਨਾਲ ਦੁੱਖ ਸੁੱਖ ਦੇ ਵਿੱਚ ਸਾਥ ਖੜੇ ਹੈ ਔਰ ਕਿਸਾਨੀ ਮੋਰਚੇ ਤੋਂ ਇਲਾਵਾ ਵੀ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰਚਿਆਂ ਵਿੱਚ ਵੱਧ ਚੜ੍ਹ ਕੇ ਇਹਨਾਂ ਨੇ ਹਿੱਸਾ ਲਿਆ। ਇਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਬਦਸਲੂਕੀ ਕੀਤੀ ਗਈ, ਉਸ ਬਦਸਲੂਕੀ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਸਾਰੇ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਇਕੱਤਰ ਹੋਏ ਹਾਂ ਔਰ ਇਸ ਦਾ ਵਿਰੋਧ ਕਰਨ ਦੇ ਲਈ ਇਕੱਤਰ ਹੋਏ ਹਾਂ। ਔਰ ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਅ, ਮਾਰਕੀਟ ਕਮੇਟੀ ਦੇ ਜ਼ਿੰਮੇਵਾਰ ਅਹੁਦੇਦਾਰ ਵੱਲੋਂ ਚੈਲੰਜ ਕਰ ਦਿੱਤਾ ਜਾਂਦਾ ਖੁੱਲੇ ਰੂਪ ਦੇ ਵਿੱਚ ਕਿਸਾਨਾਂ ਨੂੰ। ਇੰਨਾ ਹੰਕਾਰ, ਮੈਂ ਸਮਝਦਾ ਕਿ ਸਰਕਾਰ ਕਿਸੇ ਦੇ ਵਿੱਚ ਵੀ ਇਹੋ ਜਿਹੀ ਗੱਲ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਅਸੀਂ ਜੇ ਲੋਕ ਸੇਵਕ ਹੈ ਤਾਂ ਸਾਨੂੰ ਲੋਕਾਂ ਦੇ ਸੇਵਕ ਬਣ ਕੇ ਚੱਲਣਾ ਚਾਹੀਦਾ। ਇੰਨਾ ਹੰਕਾਰ ਠੀਕ ਨਹੀਂ ਹੈ। ਕੱਲ ਨੂੰ ਇਹਨਾਂ ਕਿਸਾਨਾਂ ਦੀ ਕਚਹਿਰੀ 'ਚ ਹੀ ਜਾਣਾ ਪੈਣਾ, ਇਹਨਾਂ ਦੇ ਘਰਾਂ ਵਿੱਚ ਹੀ ਸਾਨੂੰ ਵੋਟ ਮੰਗਣ ਜਾਣਾ ਪੈਣਾ, ਉਦੋਂ ਫਿਰ ਕੀ ਕਰੋ?
ਸੋ ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਨੀ ਚਾਹੁੰਦਾ ਕਿ ਕਿਸਾਨ ਸਾਡੇ ਆਪਣੇ ਭਰਾ ਨੇ, ਔਰ ਕਿਸਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਲੋਕਾਂ ਦੇ ਰਸਤੇ ਜਿਹੜੇ ਆ, ਜਿੱਥੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਹੋਵੇ, ਕਿਰਪਾ ਕਰਕੇ ਉੱਥੇ ਇਹ ਆਪਣੇ ਧਰਨੇ ਨਾ ਲਾਉਣ। ਠੀਕ ਹੈ, ਤੁਹਾਨੂੰ ਇਹ ਜਮਹੂਰੀਅਤ ਤੌਰ ਤੇ ਹੱਕ ਦਿੱਤਾ ਸੰਵਿਧਾਨ ਨੇ ਕਿ ਤੁਸੀਂ ਆਪਦੀ ਗੱਲ ਰੱਖੋ, ਪਰ ਜੇ ਤੁਸੀਂ ਬਾਰਡਰਾਂ ਤੇ ਨਹੀਂ ਰੱਖ ਸਕੇ ਜਾਂ ਤੁਹਾਨੂੰ ਉੱਥੋਂ ਉਠਾ ਦਿੱਤਾ ਗਿਆ ਤਾਂ ਹਲਕਾ ਵਿਧਾਇਕਾਂ ਦੇ ਘਰਾਂ ਦੇ ਘਿਰਾਓ ਹੁੰਦੇ ਆਏ ਆ, ਪਹਿਲਾਂ ਤੋਂ ਹੁੰਦੇ ਆਏ ਆ, ਇਤਿਹਾਸ ਰਿਹਾ। ਪਰ ਕਿਸੇ ਵੀ ਹਲਕਾ ਵਿਧਾਇਕ, ਇੱਥੋਂ ਤੱਕ ਕਿ ਮੁੱਖ ਮੰਤਰੀ ਨੇ ਵੀ ਕਦੇ ਵੀ ਕਿਸਾਨਾਂ ਨਾਲ ਅਜਿਹੀ ਬਦਸਲੂਕੀ ਨਹੀਂ ਕੀਤੀ। ਔਰ ਆਪਣੇ ਕੋਲ ਇਤਿਹਾਸ ਹੈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ, ਜਿੰਨਾ ਉਹਨਾਂ ਨੇ ਕਿਸਾਨਾਂ ਦੇ ਲਈ ਕੀਤਾ, ਔਰ ਬੀਬਾ ਹਰਸਿਮਰਤ ਕੌਰ ਬਾਦਲ ਦਾ, ਉਹਨਾਂ ਨੇ ਕਿਸਾਨਾਂ ਦੇ ਹੱਕਾਂ ਦੇ ਵਿੱਚ, ਕਿਸਾਨਾਂ ਦੇ ਹਿੱਤਾਂ ਦੇ ਵਿੱਚ ਵਾਸਤੇ ਕੇਂਦਰੀ ਵਜ਼ਾਰਤ ਤੋਂ ਅਸਤੀਫਾ ਦੇ ਦਿੱਤਾ। ਇਹ ਇੱਕ ਅਨੋਖੀ ਮਿਸਾਲ ਹੈ, ਹੋਰ ਕਿਸੇ ਨੇ ਵੀ ਆਪਣੀ ਕੁਰਸੀ ਤੋਂ ਅਸਤੀਫਾ ਨਹੀਂ ਸੀ ਦਿੱਤਾ। ਸੋ ਇਸ ਕਰਕੇ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਕਿਸਾਨਾਂ ਨਾਲ ਖੜੀ ਹੈ ਔਰ ਕਿਸਾਨਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਬਦਸਲੂਕੀ ਹੈ ਉਸ ਦਾ ਅਸੀਂ ਪੁਰਜੋਰ ਸ਼ਬਦਾਂ ਦੇ ਵਿੱਚ ਖੰਡਨ ਕਰਦੇ ਹਾਂ। ਔਰ ਇਹ ਮੈਂ ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਗੱਲ ਜਿਹੜੀ ਹੈ ਉਹ ਪਿਆਰ ਨਾਲ ਸੁਣੀ।
ਹਾਂਜੀ, ਨਸ਼ਿਆਂ ਵਿਰੁੱਧ ਧਰਮਕੋਟ ਦੇ ਵਿੱਚ ਇਸ ਹਫ਼ਤੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਨੇ ਬਿਆਨ ਦਿੱਤਾ ਹੈ ਕਿ ਹਲਕਾ ਧਰਮਕੋਟ ਦੇ ਵਿੱਚ ਬੁਲਡੋਜ਼ਰ ਚੱਲੂਗਾ ਨਸ਼ਿਆਂ ਵਿਰੁੱਧ, ਜਿਹੜੇ ਨਸ਼ਾ ਵੇਚਦੇ ਆ। ਤੁਹਾਡਾ ਕੀ ਕਹਿਣਾ?
ਸਤਿਕਾਰਯੋਗ ਪੱਤਰਕਾਰੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਮਾਂ ਚੱਲ ਰਿਹਾ ਹੈ ਸਾਡੇ ਹਲਕੇ ਵਿੱਚ, ਸਭ ਤੋਂ ਪਹਿਲਾਂ ਤਾਂ ਮੈਂ ਉਸ 'ਤੇ ਟਿੱਪਣੀ ਕਰਨੀ ਚਾਹੁੰਦਾ, ਜਿਹੜਾ ਕਿਸਾਨਾਂ ਦਾ ਅਤੇ ਵਿਧਾਇਕ ਦੇ ਵਿਚਾਰ ਵਿਚਕਾਰ ਜੋ ਚੱਲ ਰਿਹਾ, ਬੜਾ ਹੀ ਦੁਖਦਾਈ ਖਬਰ ਹੈ। ਕਿਉਂਕਿ ਕਿਸਾਨ ਕਿਹੜਾ ਕੋਈ ਓਪਰੇ ਆ ਜਾਂ ਕਿਸੇ ਬਾਹਰਲੇ ਮੁਲਕ ਤੋਂ ਆਏ ਆ, ਆਪਣੀ ਉਹ ਭੈਣ ਭਰਾ ਚਾਚੇ ਤਾਏ ਆਪਣੀ ਆ, ਉਹ ਕੋਈ ਬੇਗਾਨੇ ਤਾਂ ਹੈ ਹੀ ਨਹੀਂ। ਸਾਡੇ ਮੁਲਕ ਦੇ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਹੱਕ ਹੈ, ਕਿਉਂਕਿ ਲੋਕਤੰਤਰ ਦਾ ਇੱਕ ਹਿੱਸਾ ਹੈ। ਜਿਹੜੀ ਆਮ ਆਦਮੀ ਪਾਰਟੀ ਬਣੀ ਹੈ, ਜਿਸ ਦੇ ਵਿਧਾਇਕ ਸਾਡੇ ਐਮ ਐਲ ਏ ਸਾਹਿਬ ਹੈ ਧਰਮਕੋਟ ਦੇ, ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਅਤੇ ਅੱਜ ਇਹੀ ਇਹਨਾਂ ਦਾ ਵਿਰੋਧ ਕਰ ਰਹੇ ਆ। ਮੰਨ ਲਓ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸਾਨਾਂ ਦਾ ਕਦੋਂ ਦਾ ਚੱਲਿਆ ਆ ਰਿਹਾ ਮੋਰਚਾ, ਆਪਾਂ ਉਸ ਨੂੰ ਇੰਨੀ ਸਖਤੀ ਤਾਂ ਨਾ ਕਰੋ, ਪਿਆਰ ਨਾਲ ਸਮਝਾ ਲਓ। ਜੇ ਕੋਈ ਗੱਲਬਾਤ ਹੈਗੀ ਹੈ ਤਾਂ ਪਿਆਰ ਨਾਲ ਗੱਲ ਕਰ ਲਓ। ਜਿਸ ਤਰ੍ਹਾਂ ਸਾਡੇ ਇੱਥੇ ਚੇਅਰਮੈਨ ਸਾਹਿਬ ਨੇ ਧਮਕੀ ਦਿੱਤੀ ਕਿਸਾਨ ਕਿਸਾਨ ਵੀਰਾਂ ਨੂੰ, ਬੜੀ ਨਿੰਦਣਯੋਗ ਕਾਰਵਾਈ ਹੈ, ਬੜੀ ਹੀ ਨਿੰਦਣਯੋਗ ਗੱਲ ਆ ਉਹ, ਕਿਉਂਕਿ ਆਪਣੀ ਹੈ, ਕੋਈ ਬੇਗਾਨਾ ਤਾਂ ਕੋਈ ਹੈ ਹੀ ਨਹੀਂ। ਜੇ ਕੋਈ ਉਹਨਾਂ ਦੀ ਗੱਲਬਾਤ ਆ, ਦੇਖੋ ਜਦੋਂ ਸ਼ਾਇਦ ਤੁਹਾਨੂੰ ਯਾਦ ਹੋਊਗਾ, ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ, ਸੀ ਐਮ ਸੀ ਉਸ ਵੇਲੇ, ਇਹਨਾਂ ਨੂੰ ਮਿਲਣ ਗਏ ਸੀਗੇ ਵਿਰੋਧੀ ਧਿਰ ਵਾਲੇ।
ਉਹਨਾਂ ਸੀ ਐਮ ਹਾਊਸ ਦੇ ਵਿੱਚ ਗਏ ਸੀ। ਬਾਦਲ ਸਾਹਿਬ ਨੇ ਉੱਥੇ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ, ਪਕੌੜੇ ਪਕੂੜੇ ਖਵਾ ਕੇ ਤੋਰੇ। ਅਸਲੀ ਜਿਹੜਾ ਲੀਡਰ ਹੈ ਨਾ, ਅਸਲੀ ਲੀਡਰ ਉਹ ਹੈ ਜਿਹੜਾ ਦੂਜੇ ਦੀ ਗੱਲ ਸੁਣਦਾ, ਦੂਜੇ ਦੀ ਵਿਚਾਰਧਾਰਾ ਦੀ ਗੱਲ ਕਰਕੇ ਉਹ ਉਹਦਾ ਹੱਲ ਕੱਢਦਾ। ਇਹ ਥੋੜ੍ਹੀ ਗੱਲ ਹੈ, ਜੇ ਜਿਸ ਤਰ੍ਹਾਂ ਇੱਥੇ ਹਾਲਾਤ ਬਣੇ ਆ ਭਰਾ ਮਾਰੂ ਜੰਗ ਦੇ, ਮੈਂ ਤਾਂ ਇਸਦੀ ਅਤੀ ਨਿੰਦਣਯੋਗ ਕਾਰਵਾਈ ਹੈ ਔਰ ਬਿਲਕੁਲ ਪੁਰ ਪੁਰਜੋਰ ਲਫ਼ਜ਼ਾਂ ਦੇ ਨਾਲ ਮੈਂ ਨਿਖੇਧੀ ਕਰਦਾ ਇਸ ਗੱਲ ਦੀ। ਦੂਜੀ ਗੱਲ ਜਿਹੜੀ ਤੁਸੀਂ ਨਸ਼ਿਆਂ ਦੀ ਕੀਤੀ ਹੈ, ਦੇਖੋ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ ਉਹ ਕਹਿ ਰਹੇ ਆ ਵੀ ਜਿਹੜਾ ਕੋਈ ਨਸ਼ਾ ਨਸ਼ਾ ਤਸਕਰ ਹੈ ਉਹਦੇ ਬੁਲਡੋਜ਼ਰ ਚਲਾਇਆ ਜਾਊਗਾ, ਅਤੇ ਜਿਹੜੇ ਇਹਨਾਂ ਦੇ ਆਪਣੀ ਆਹ ਹੁਣ ਖਬਰਾਂ ਆ ਰਹੀਆਂ ਕੋਈ ਸਰਪੰਚ ਪੰਚ ਫੜੇ ਜਾ ਰਹੇ ਆ ਨਸ਼ੇ ਦੇ ਵਿੱਚ, ਉਹਨਾਂ ਦੇ ਉੱਤੇ ਬੁਲਡੋਜ਼ਰ ਕੌਣ ਚਲਾ, ਕਿਹੜੀ ਪਾਰਟੀ ਚਲਾਊਗੀ ਉੱਥੇ? ਜਿਹੜੇ ਇਹਨਾਂ ਦੇ ਆਪਦੇ ਹੀ ਵੇਚ ਰਹੇ ਆ, ਇਹਨਾਂ ਦੀ ਸਹਿ 'ਤੇ ਵੇਚ ਰਹੇ ਇਸੇ ਸਰਕਾਰ 'ਚ। ਸੋ ਇਹ ਵੀ ਸਾਨੂੰ ਕਲੀਅਰ ਕਰਨ ਵੀ ਉਹਨਾਂ ਦੇ ਉੱਤੇ ਜਿਹੜੇ ਸਾਡੇ ਵਰਕਰ ਵੇਚ ਰਹੇ ਆ ਉਹਨਾਂ ਦੇ ਉੱਤੇ ਵੀ ਬੁਲਡੋਜ਼ਰ ਪਹਿਲਾਂ ਚੱਲੂਗਾ, ਫਿਰ ਤਾਂ ਗੱਲ ਬਣਦੀ ਹੈ ਨਾ। ਅਤੇ ਜੇ ਆਪਾਂ ਇਸ ਦੀ ਆੜ ਦੇ ਵਿੱਚ, ਨਸ਼ੇ ਦੀ ਆੜ ਦੇ ਵਿੱਚ ਹੀ ਆਪਾਂ ਵਿਰੋਧੀਆਂ ਦੇ ਘਰ ਢਾਉਣ ਚਲੇ ਜਾਈਏ, ਕੋਈ ਗੱਲ ਥੋੜ੍ਹੀ ਆ ਇਹ। ਸੋ ਮੈਂ ਇਸ ਦੀ ਵੀ ਨਿੰਦਾ ਕਰਦਾ, ਜਾਂ ਤਾਂ ਕਲੀਅਰ ਕਰਨ ਵੀ ਕੋਈ ਵੀ ਬੰਦਾ ਚਾਹੇ ਸਾਡੀ ਪਾਰਟੀ ਦਾ ਕਿਉਂ ਨਾ ਹੋਵੇ, ਅਸੀਂ ਉਹਦਾ ਵੀ ਘਰ ਢਾਹ ਕੇ ਆਵਾਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਤੁਹਾਡਾ ਜੀ?
ਪਹਿਲਾਂ ਤਾਂ ਮੈਂ ਕਿਸਾਨਾਂ ਬਾਰੇ ਬੇਨਤੀ ਕਰਨੀ ਚਾਹੁੰਦਾ ਵੀ ਜੋ ਤਸ਼ੱਦਦ ਇਸ ਵੇਲੇ ਕਿਸਾਨਾਂ 'ਤੇ ਹੋ ਰਿਹਾ, ਮੈਂ ਉਸ ਦੀ ਨਿੰਦਾ ਕਰਦਾ, ਅਪੀਲ ਕਰਦਾ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਰੂਪ 'ਚ ਇਕੱਠੇ ਹੋਣ। ਸ਼੍ਰੋਮਣੀ ਅਕਾਲੀ ਦਲ ਹੀ ਕਿਸਾਨਾਂ ਦੀ ਪਾਰਟੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਾਲ ਲੈ ਕੇ ਚੱਲਣ। ਪਿਛਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਧੋਖਾ ਕਿਸਾਨਾਂ ਨਾਲ ਹੋਇਆ, ਆਪ ਜੀ ਨੇ ਵੀ ਦੇਖਿਆ ਕਿ ਅਕਾਲੀ ਦਲ ਦੀਆਂ ਰੈਲੀਆਂ ਹੁੰਦੀਆਂ ਸਨ, ਉਸ ਦੇ ਵਿੱਚ ਕੁਝ ਬੰਦੇ ਇੱਟਾਂ ਰੋੜੇ ਜਾ ਕੇ ਵੱਟੇ ਮਾਰਦੇ ਸਨ ਕਿਸਾਨਾਂ ਦੇ ਨਾਂ ਤੋਂ, ਕਿਸਾਨ ਨਹੀਂ ਸਨ। ਅੱਜ ਉਹ ਗੱਲ ਸਾਬਤ ਹੋ ਗਈ ਹੈ ਕਿ ਉਹ ਵਰਕਰ ਆਮ ਆਦਮੀ ਪਾਰਟੀ ਦੇ ਸਨ, ਜਿਹੜੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਤੇ ਅਕਾਲੀ ਦਲ ਦੇ ਵਿੱਚ ਬੜਾ ਵੱਡਾ ਭੇੜ ਪਾ ਕੇ ਪੰਜਾਬ ਦੇ ਹਾਲਾਤ ਖਰਾਬ ਕਰਨੇ ਚਾਹੁੰਦੇ ਸਨ। ਕਿਉਂਕਿ ਆਮ ਆਦਮੀ ਪਾਰਟੀ ਕੋਈ ਰਾਜਨੀਤਿਕ ਪਾਰਟੀ ਨਹੀਂ ਮੈਂ ਇਹਨੂੰ ਮੰਨਦਾ, ਇਹ ਇੱਕ ਕੇਜਰੀਵਾਲ ਦਾ ਵਪਾਰ ਮੰਡਲ ਹੈ। ਕਾਂਗਰਸ ਦੀ ਕੁੱਖ ਦੇ ਵਿੱਚ ਉਹਦਾ ਜਨਮ ਹੋਇਆ। ਆਪ ਜੀ ਨੂੰ ਪਤਾ ਹੋਵੇਗਾ ਕਿ ਜਦੋਂ ਦਿੱਲੀ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਲਗਾਤਾਰ ਰਹੀ, ਵੱਡੇ ਵੱਡੇ ਘਪਲੇ ਹੁੰਦੇ ਰਹੇ, ਉਸ ਦੇ ਖਿਲਾਫ ਇੱਕ ਅੰਦੋਲਨ ਚੱਲਿਆ ਸੀ। ਕੇਜਰੀਵਾਲ ਖੁਦ ਆਪਦੇ ਮਹਿਕਮੇ ਵਿੱਚੋਂ ਠੱਗੀ ਦੇ ਵਿੱਚ ਇਹਨੂੰ ਕੱਢਿਆ ਹੋਇਆ ਸੀ।
ਜਦੋਂ ਉੱਥੇ ਹਾਲਾਤ ਮਾੜੇ ਸੀ, ਕਾਂਗਰਸ ਨੇ ਆਪਦੇ ਹਾਲਾਤ ਮਾੜੇ ਦੇਖੇ, ਆਪਣੇ ਵਰਗਾ ਇੱਕ ਬੰਦਾ ਕੇਜਰੀਵਾਲ ਲੈ ਕੇ ਆਂਦਾ, ਕੇਜਰੀਵਾਲ ਦੀ ਪਾਰਟੀ ਬਣਵਾਈ ਗਈ, ਵੋਟਾਂ ਪਈਆਂ, ਬਹੁਮਤ ਕਿਸੇ ਨੂੰ ਨਹੀਂ ਸੀ ਮਿਲਿਆ। ਉਸ ਵੇਲੇ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਕਸਮ ਖਾ ਕੇ ਆਖਿਆ ਸੀ ਕਿ ਨਾ ਕਾਂਗਰਸ ਦੀ ਨਾ ਬੀਜੇਪੀ ਦੀ ਮੈਂ ਸਪੋਰਟ ਨਹੀਂ ਲਊਂ, ਪਰ ਤਿੰਨ ਘੰਟੇ ਬਾਅਦ ਕਾਂਗਰਸ ਦੀ ਸਪੋਰਟ ਲਈ ਸੀ ਤੇ ਸਰਕਾਰ ਬਣੀ ਸੀ। ਇਸ ਕਰਕੇ ਕਾਂਗਰਸ ਹੀ ਜਨਮਦਾਤੀ ਹੈ ਇਸ ਦੀ। ਤੇ ਦੂਸਰੀ ਜੋ ਨਸ਼ਿਆਂ ਬਾਰੇ ਆ, ਨਸ਼ਿਆਂ ਬਾਰੇ ਮੇਰੀ ਬੇਨਤੀ ਹੈ ਕਿ ਜਿਹੜੇ ਵਰਕਰ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਅੱਗੇ ਲੱਗੇ ਆ, ਉਹਨਾਂ ਦੀ ਜਾਇਦਾਦ ਦੀ ਜਾਂਚ ਕਰਾਈ ਜਾਵੇ ਤੇ ਉੱਥੋਂ ਪਤਾ ਲੱਗ ਜੂ ਨਸ਼ਾ ਕਿੱਥੋਂ ਆਇਆ। ਜਿਹੜੇ ਵੋਟਾਂ ਵੇਲੇ ਕਾਗਜ਼ ਭਰਨ ਵੇਲੇ ਇੱਟਾਂ ਵੱਟੇ ਮਾਰਦੇ ਆ, ਉਹ ਸਾਰੇ ਇਹਨਾਂ ਦੇ ਚਿੱਟਾ ਵੇਚਣ ਵਾਲੇ, ਨਸ਼ੇ ਵੇਚਣ ਵਾਲੇ ਪਾਲੇ ਆ। ਮਜੀਠੀਆ ਸਾਹਿਬ ਨੂੰ ਬਦਨਾਮ ਕੀਤਾ ਗਿਆ ਸੀ, ਉਹਦੇ ਵਿੱਚ ਕੇਜਰੀਵਾਲ ਖੁਦ ਮਾਫੀ ਮੰਗ ਚੁੱਕਿਆ। ਸੋ ਮੇਰੀ ਬੇਨਤੀ ਹੈ ਕਿ ਸਾਰੇ ਇਕੱਠੇ ਹੋਈਏ। ਸਾਰੇ ਪੱਤਰਕਾਰਾਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ। ਤੁਸੀਂ ਚਲੋ ਤੁਹਾਡਾ ਲੈਵਲ ਆਪਣਾ, ਇਹਨਾਂ ਨੇ ਤਾਂ ਅਜੀਤ ਦੇ ਭਾਈ ਬਰਜਿੰਦਰ ਸਿੰਘ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਦੇ ਵੀ ਉਹਨਾਂ ਨੂੰ ਦਬਾਉਣ ਵਾਸਤੇ, ਉਹ ਸੱਚੀ ਸੁੱਚੀ ਆਵਾਜ਼ ਨੂੰ ਦਬਾਉਣ ਵਾਸਤੇ ਉਹਨਾਂ ਤੇ ਵੀ ਤਸ਼ੱਦਦ ਕਰ ਰਹੇ ਆ। ਸੋ ਇਕੱਠੇ ਹੋਈਏ। ਆਹ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜੋ ਇੱਕ ਨਵਾਂ ਪ੍ਰਚੰਡ ਹੋਇਆ, ਅਕਾਲ ਤਖਤ ਸਾਹਿਬ ਦੇ ਕੋਲ ਕੋਈ ਪਾਵਰ ਨਹੀਂ ਸੀ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਬਣਾਉਣ ਦੀ, ਔਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿ ਅਕਾਲ ਤਖਤ ਸਾਹਿਬ ਤੋਂ ਪਤਿਤ ਵਿਅਕਤੀਆਂ ਦੀ ਕਮੇਟੀ ਬਣਾਈ ਗਈ ਹੈ, ਜੋ ਕਿ ਬਿਲਕੁਲ ਗੈਰ ਕਾਨੂੰਨੀ ਹੈ। ਤੁਸੀਂ ਦੇਖਿਆ ਹੋਣਾ ਇੱਥੇ ਵੀ ਪਿੱਛੇ ਵੀ ਆ ਕੇ ਗਏ ਆ, ਤੇ ਕੌਣ ਕੌਣ ਉਹਦੇ ਵਿੱਚ ਬੀਬੀ ਜੀ ਨੇ ਸਾਡੇ ਜਿਹੜੇ ਆਪਦੀ ਦੋਹਤੀ ਦੇ ਕੁੱਖ 'ਚ ਕਤਲ ਦੇ ਵਿੱਚ, ਬੇਟੀ ਦੇ ਕਤਲ ਦੇ ਵਿੱਚ ਸਜ਼ਾ ਯਾਫਤਾ ਨੇ, ਤੇ ਇੱਕ ਰਵਿੰਦਰ ਸਿੰਘ ਹੋਣੀ ਆਏ ਸੀ, ਸ਼ਾਇਦ ਤੁਹਾਨੂੰ ਨਹੀਂ ਪਤਾ, ਉਹ ਸ਼ਖਸ ਜਿਸ ਪਰਿਵਾਰ ਨੇ ਅਕਾਲੀ ਦਲ ਦਾ ਹੀ ਨਹੀਂ ਸਿੱਖ ਕੌਮ ਦਾ ਬੇੜਾ ਗਰਕ ਕਰਿਆ ਸੀ ਬਲਦੇਵ ਸਿੰਘ ਨੇ, ਤੇ ਜਦੋਂ ਮਰਦਾ ਸੀ ਕੋਈ ਖਬਰ ਲੈਣ ਜਾਂਦਾ ਸੀ, ਉਹ ਖੁਦ ਇਹ ਗੱਲ ਆਖਦਾ ਸੀ ਕਿ ਮੈਂ ਕੌਮ ਦੀ ਬੇੜੀ ਵਿੱਚ ਵੱਟੇ ਪਾ ਕੇ ਚੱਲਿਆ, ਮੇਰੀ ਮੌਤ ਛੇਤੀ ਨਹੀਂ ਹੋਣੀ। ਇਹ ਸਪੀਕਰ ਸਾਹਿਬ ਰਹੇ ਨੇ, ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲਦਾ ਹੁੰਦਾ ਸੀ। ਇਹ ਦੋ ਹਜ਼ਾਰ ਇੱਕ ਇਹਨਾਂ ਦਾ ਮਨਿੰਦਰ ਸਿੰਘ, ਇਹ ਉਸ ਵੇਲੇ ਹੈਲੀਕਾਪਟਰ ਲੈ ਕੇ ਅਯਾਸ਼ੀਆਂ ਕਰਨ ਪਹਾੜਾਂ 'ਤੇ ਚੜ੍ਹੇ ਜਾਂਦੇ ਸਨ। ਇਹ ਉਹ ਲੋਕ ਨੇ, ਨਾ ਤਾਂ ਉਹਦੇ ਮਗਰ ਕੋਈ ਬੰਦਾ, ਇਕੱਲਾ ਹੀ ਉਹ ਪ੍ਰਧਾਨ ਹੈ, ਸਾਰਾ ਕੁਛ ਹੈ। ਤੇ ਬਾਕੀ ਵੀ ਤੁਸੀਂ ਦੇਖਿਆ ਜੋ ਵੀ ਹੈ, ਮੈਨੂੰ ਦੁੱਖ ਇਸ ਗੱਲ ਦਾ ਬਰਜਿੰਦਰ ਬਰਾੜ ਦੇ ਉੱਪਰ ਕਿ ਜਥੇਦਾਰ ਜੀ ਨੇ ਬਹੁਤ ਕੁਛ ਅਕਾਲੀ ਦਲ ਲਈ ਕੀਤਾ, ਪਰ ਅੱਜ ਬਰਾੜ ਸਾਹਿਬ ਸਾਡੇ ਜਿਸ ਅਕਾਲ ਤਖਤ ਤੋਂ ਅਕਾਲੀ ਦਲ ਦਾ ਜਨਮ ਹੋਇਆ, ਉਸ ਅਕਾਲ ਤਖਤ ਤੋਂ ਹੀ ਕੁਛ ਅਖੌਤੀ ਬੰਦਿਆਂ ਵੱਲੋਂ ਅਕਾਲੀ ਦਲ ਦੀਆਂ ਜੜ੍ਹਾਂ ਪੱਟਣ ਲਈ ਅਕਾਲੀ ਦਲ ਦਾ ਨੁਕਸਾਨ ਕਰ ਅਰਦਾਸ ਕਰਕੇ ਤੁਰੇ, ਇਹ ਵੀ ਉਹਨਾਂ ਚਲਿਆ ਗਿਆ। ਬਹੁਤ ਕੁਛ ਬਾਦਲ ਪਰਿਵਾਰ ਨੇ ਇਹਨਾਂ ਨੂੰ ਦਿੱਤਾ ਸੀ। ਸੋ ਬੇਨਤੀ ਹੈ ਕਿ ਸਮੁੱਚੀ ਕੌਮ ਇਕੱਠੀ ਹੋਈ ਹੈ। ਅਕਾਲੀ ਦਲ ਹੀ ਪੰਜਾਬ ਦੀ ਹਿੰਦੂ, ਮੁਸਲਮਾਨ, ਸਿੱਖ, ਈਸਾਈ ਜੋ ਵੀ ਹਨ, ਸਭ ਦੀ ਸਾਂਝੀਵਾਲਤਾ ਦਾ ਪ੍ਰਤੀਕ ਹੈ। ਕਿਸਾਨਾਂ ਨੂੰ ਫਿਰ ਬੇਨਤੀ ਹੈ ਕਿ ਕੋਈ ਵੀ ਮਾੜੇ ਮੋਟੇ ਗਿਲਵੇ ਸ਼ਿਕਵੇ ਇੱਕ ਦੂਸਰੇ।